ਦੀਪ ਸਿੰਘ ਬਰਾਸ। ਹੁਣ ਬੇਨਤੀ ਹੈ ਬੀਕੇਯੂ ਭਟੇੜੀ ਵੱਲੋਂ ਸੁਰਿੰਦਰ ਸਿੰਘ ਗੌਂਸਪੁਰ, ਉਸ ਤੋਂ ਬਾਅਦ ਕਰਮਜੀਤ ਸਿੰਘ ਮੈਨ ਬੀਕੇਯੂ ਕਰਾਂਤੀਕਾਰੀ ਤਿਆਰ ਰਹਿਣ।
ਸ਼ਹੀਦ ਭਗਤ ਸਿੰਘ ਨੂੰ ਯਾਦ ਕਰਨ ਲਈ ਵੱਖ-ਵੱਖ ਪਿੰਡਾਂ ਤੋਂ ਪਹੁੰਚੇ ਕਿਸਾਨ ਆਗੂ, ਵਰਕਰ ਸਹਿਬਾਨ, ਮੇਰੀਆਂ ਭੈਣਾਂ, ਫਤਿਹ ਅਰਜ਼ ਕਰਦਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਤੁਹਾਨੂੰ ਸਾਰਿਆਂ ਨੂੰ ਪਤਾ ਹੈ ਕਿ ਸਰਦਾਰ ਭਗਤ ਸਿੰਘ ਹੋਣਾਂ ਨੇ ਆਪਣੇ ਗਲਾਂ ਦੇ ਵਿੱਚ ਫਾਂਸੀ ਦੇ ਫੰਦੇ ਕਿਉਂ ਪਵਾਏ। ਇਹ ਕੋਈ ਦੱਸਣ ਵਾਲੀ ਗੱਲ ਨਹੀਂ, ਕੋਈ ਵਿਆਖਿਆ ਕਰਨ ਵਾਲੀ ਗੱਲ ਨਹੀਂ। ਉਹਨਾਂ ਦੀ ਇੱਕੋ ਇੱਕ ਸੋਚ ਸੀ ਕਿ ਜੋ ਗਰੀਬ, ਮਜ਼ਦੂਰ, ਕਿਸਾਨ, ਦਬੇ ਕੁਚਲੇ ਲੋਕ ਨੇ, ਉਹਨਾਂ ਨੂੰ ਆਜ਼ਾਦੀ ਦਵਾ ਕੇ ਆਜ਼ਾਦੀ ਦਾ ਉਹ ਆਜ਼ਾਦ ਹੋ ਕੇ ਆਨੰਦ ਮਾਣਨ। ਪਰ ਆ ਹੁਣ ਤੁਸੀਂ ਦੇਖ ਲਿਆ ਕਿ ਕੌਣ ਆਨੰਦ ਮਾਣ ਰਿਹਾ। ਅੱਜ ਸਾਡੇ ਉੱਤੇ ਜੋ ਲੋਕ ਸਾਡੀਆਂ ਵੋਟਾਂ ਲੈ ਕੇ ਸਰਕਾਰ ਬਣਾਉਂਦੇ ਨੇ, ਉਹ ਇੱਕ ਢੋਂਗ ਹੈ। ਲੇਕਿਨ ਸਰਕਾਰ ਕਿਹਨਾਂ ਦੀ ਬਣਦੀ ਹੈ? ਕਾਰਪੋਰੇਟ ਘਰਾਣਿਆਂ ਦੀ। ਉਹਨਾਂ ਕੋਲੋਂ ਕਰੋੜਾਂ ਅਰਬਾਂ ਰੁਪਈਆਂ ਦਾ ਫੰਡ ਲੈ ਕੇ ਉਹਨਾਂ ਨੂੰ ਫਾਇਦੇ ਪਹੁੰਚਾਉਂਦੇ ਨੇ ਔਰ ਸਾਡੇ ਲੋਕਾਂ ਦੀ ਲੁੱਟ ਕਰਦੇ ਨੇ। ਇਸ ਕਰਕੇ ਭਰਾਵੋ, ਇਹਨਾਂ ਤੋਂ ਕੋਈ ਉਮੀਦ ਨਾ ਰੱਖੋ। ਆਹੀ ਭਗਵੰਤ ਮਾਨ ਜਿਹੜਾ ਪੀਲੀ ਪੱਗ ਬੰਨ੍ਹ ਕੇ ਕਹਿੰਦਾ ਸੀ ਕਿ ਮੈਂ ਉਹਦੇ ਸੁਪਨੇ ਪੂਰੇ ਕਰਾਂਗਾ ਭਗਤ ਸਿੰਘ ਦੇ, ਪੰਜਾਬ ਨੂੰ ਖੁਸ਼ਹਾਲ ਬਣਾਵਾਂਗਾ, ਹਰ ਇੱਕ ਵਰਗ ਨੂੰ ਖੁਸ਼ ਕਰਾਂਗਾ। ਲੇਕਿਨ ਆ ਤੁਸੀਂ ਦੇਖ ਲਿਆ ਕਿ ਇਹਨੇ ਕਿੰਨਾ ਕੁ ਖੁਸ਼ ਕਰ ਲਿਆ। ਖੁਸ਼ ਕਿੰਨਾਂ ਨੂੰ ਕੀਤਾ? ਚੰਦ ਜੋ ਲੁਧਿਆਣੇ ਦੇ ਘਰਾਣੇ ਨੇ ਉਹਨਾਂ ਨੂੰ। ਉੱਥੇ 6 ਦਿਨ ਕੇਜਰੀਵਾਲ ਆ ਕੇ ਬੈਠਾ ਰਿਹਾ ਔਰ ਅਲੱਗ-ਅਲੱਗ ਜਗ੍ਹਾ ਤੇ ਮੀਟਿੰਗਾਂ ਕਰਦੇ ਰਹੇ ਨੇ ਔਰ ਉੱਥੇ ਐਸਾ ਮਾਹੌਲ ਇਹਨਾਂ ਨੇ ਬਣਾ ਕੇ ਰੱਖਿਆ ਸੀ ਜਿਵੇਂ ਕਿ ਹਿੰਦੁਸਤਾਨ ਦਾ ਪ੍ਰਾਈਮ ਮਿਨਿਸਟਰ ਮੋਦੀ ਲੁਧਿਆਣੇ ਆਇਆ ਹੋਵੇ। ਜਿਸ ਰਸਤੇ ਨੂੰ ਜਾਣਾ ਹੁੰਦਾ ਸੀ ਉਹ ਰਸਤਾ ਬਲੌਕ ਕਰ ਦਿੱਤਾ ਜਾਂਦਾ ਸੀ ਔਰ ਜੋ ਵੀ ਟ੍ਰੈਫਿਕ ਸੀ ਡਾਈਵਰਟ ਕਰ ਦਿੱਤੀ ਜਾਂਦੀ ਸੀ। 6 ਦਿਨ ਲੋਕ ਉਹ ਦੁਖੀ ਕਰਕੇ ਰੱਖੇ ਨੇ ਇਹਨਾਂ ਨੇ ਲੁਧਿਆਣੇ ਦੇ, ਮੈਂ ਦੇਖਿਆ। ਸੋ ਭਰਾਵੋ, ਇੱਥੇ ਹੀ ਬਸ ਨਹੀਂ, ਜਦ ਮੀਟਿੰਗ ਹੋਈ ਹੈ ਅੱਜ ਦੁਨੀਆ ਦਾ ਇਤਿਹਾਸ ਬਦਲ ਕੇ ਰੱਖ ਦਿੱਤਾ। ਵੱਡੇ ਵੱਡੇ ਜਿਹੜੇ ਮਸਲੇ ਨੇ ਉਹ ਮੀਟਿੰਗਾਂ 'ਚ ਹੱਲ ਹੁੰਦੇ ਨੇ, ਪਰ ਇਹਨਾਂ ਨੇ ਮੀਟਿੰਗ ਬੁਲਾ ਕੇ ਔਰ ਉਹਨਾਂ ਆਗੂਆਂ ਨੂੰ ਗ੍ਰਿਫਤਾਰ ਕੀਤਾ। ਇਹਦੀ ਨਿੰਦਾ ਜਿਹੜੀ ਹੈ ਆਲ ਵਰਲਡ 'ਚ ਹੋ ਰਹੀ ਹੈ, ਆਪਣੇ ਹਿੰਦੁਸਤਾਨ 'ਚ ਨਹੀਂ। ਇੱਥੇ ਹੀ ਬਸ ਨਹੀਂ, ਇਹਨਾਂ ਲੋਕਾਂ ਨੇ 19 ਤਰੀਕ ਨੂੰ ਇੱਕ ਗਿਣੀ ਮਿਥੀ ਸਾਜ਼ਿਸ਼ ਦੇ ਨਾਲ ਸੈਂਟਰ ਦੇ ਇਸ਼ਾਰੇ ਤੇ ਸਾਡੇ ਲੋਕਾਂ ਤੇ ਤਸ਼ੱਦਦ ਕੀਤਾ। ਮੈਂ 19 ਤਰੀਕ ਨੂੰ ਸਾਰਾ ਦਿਨ ਉੱਥੇ ਸਟੇਜ ਤੇ ਸੀ ਔਰ ਅਸੀਂ ਲੋਕਾਂ ਨੂੰ ਸੁਚੇਤ ਕਰਦੇ ਰਹੇ, ਭਾਈ ਅੱਜ ਇਹ ਕੋਈ ਐਕਸ਼ਨ ਵੀ ਕਰ ਸਕਦੇ ਨੇ, ਇੱਥੇ ਕੋਈ ਦੌੜ ਭੱਜ ਨਹੀਂ ਕਰਨੀ, ਗ੍ਰਿਫਤਾਰੀਆਂ ਦੇਣੀਆਂ ਨੇ ਔਰ ਕੋਈ ਵੀ ਮਾਹੌਲ ਖਰਾਬ ਕਰਨ ਦੀ ਕੋਸ਼ਿਸ਼ ਨਹੀਂ ਕਰਨੀ। ਔਰ ਸਾਡੇ ਲੋਕਾਂ ਨੇ ਉਹੀ ਕੰਮ ਕੀਤਾ, ਆਪਣੇ ਬਹੁਤ ਹੀ ਵਾਹਿਗੁਰੂ ਦਾ ਨਾਮ ਜਪ ਕੇ, ਰੱਬ ਦਾ ਭਾਣਾ ਮੰਨ ਕੇ ਖੜੇ ਰਹੇ। ਔਰ ਇਹ ਜ਼ਾਲਮ ਸਰਕਾਰ ਨੇ ਆਪਣੇ ਬੁਲਡੋਜ਼ਰ ਚਲਾ ਕੇ, ਇੱਥੋਂ ਦੀ ਪੁਲਿਸ ਨੇ, ਪ੍ਰਸ਼ਾਸਨ ਨੇ, ਮੰਤਰੀਆਂ ਦੇ, ਭਗਵੰਤ ਮਾਨ ਦੇ ਕਹਿਣ ਤੇ ਸਾਡੇ ਆ ਸਟੇਜਾਂ ਤੋੜੀਆਂ, ਸਾਡੇ ਘਰ ਢਾਏ, ਸਮਾਨ ਲੁੱਟ ਕੇ ਲੈ ਗਏ ਲੁਟੇਰਿਆਂ ਦਾ। ਸੋ ਭਰਾਵੋ, ਇੱਕ ਸੈਕਟਰੀ ਸਾਹਿਬ ਖੜ ਕੇ, ਮੈਂ ਮਾਫੀ ਚਾਹਾਂਗਾ, ਇੱਕ ਛੋਟੀ ਜਿਹੀ ਗੱਲ ਕਰਕੇ ਮੈਂ ਸਮਾਪਤ ਕਰਦਾ। ਜਦੋਂ ਅਸੀਂ ਪੜ੍ਹੇ ਕਰਦੇ ਸੀ ਤਾਂ ਇੱਕ ਸਾਨੂੰ ਕਹਾਣੀ ਅੰਗਰੇਜ਼ੀ ਚ ਆਉਂਦੀ ਸੀ, King Bruce and the Spider. King Bruce ਇੱਕ ਦੇਸ਼ ਦਾ ਰਾਜਾ ਹੋਇਆ, ਉਹਨੇ ਜੰਗਾਂ ਲੜੀਆਂ, ਅਖੀਰ ਦੇ ਵਿੱਚ ਇੱਕ ਉਹ ਐਸੀ ਅਹਿਮ ਜੰਗ ਹਾਰਿਆ ਕਿ ਉਹ ਆਤਮ ਹੱਤਿਆ ਵੱਲ ਵਧ ਰਿਹਾ ਸੀ। ਉਹ ਜਦ ਆਪਣੇ ਬਿਸਤਰ ਤੇ ਪਿਆ ਸੀ ਤਾਂ ਕੋਨੇ ਦੇ ਵਿੱਚ ਇੱਕ ਟਿੱਡਾ ਕੰਧ ਤੇ ਚੜ੍ਹਦਾ ਸੀ, ਡਿੱਗ ਜਾਂਦਾ ਸੀ, ਫੇਰ ਉੱਪਰ ਚੜ੍ਹਦਾ ਸੀ, ਡਿੱਗ ਜਾਂਦਾ ਸੀ। ਔਰ ਜੋ ਕਿੰਗ ਬਰੂਸ ਆਪਣੀ ਹੱਤਿਆ ਬਾਰੇ ਸੋਚ ਰਿਹਾ ਸੀ, ਉਹਦਾ ਧਿਆਨ ਉਧਰ ਚਲਿਆ ਗਿਆ, ਉਹਨੂੰ ਦੇਖਦਾ ਰਿਹਾ। ਔਰ ਕੀ ਹੋਇਆ? ਆਖਰ ਉਹ ਟਿੱਡਾ ਛੱਤ ਤੇ ਚੜ੍ਹ ਗਿਆ। ਉਹਨੇ ਉੱਥੇ ਹੀ ਆਪਣਾ ਮਨ ਬਦਲ ਲਿਆ, ਮੈਂ ਆਪਣੀ ਆਤਮ ਹੱਤਿਆ ਨਹੀਂ ਕਰਨੀ, ਮੈਂ ਤਿਆਰੀ ਕਰਕੇ ਫਤਿਹ ਹਾਸਲ ਕਰਾਂਗਾ। ਦੋਸਤੋ, ਜੋ ਲੋਕ ਤੁਹਾਨੂੰ ਮਨਾਂ ਨੂੰ ਢਾਹ ਲਾ ਰਹੇ ਨੇ, ਇਹ ਸਰਕਾਰ ਢਾਹ ਲਾਉਣ ਦੀ ਕੋਸ਼ਿਸ਼ ਕਰ ਰਹੀ ਹੈ, ਅਸੀਂ ਉਸ ਨੂੰ ਬਿਲਕੁਲ ਨਜ਼ਰਅੰਦਾਜ਼ ਕਰਕੇ ਅਸੀਂ ਫਤਿਹ ਵੱਲ ਵਧਣਾ। ਔਰ ਆਉਣ ਵਾਲੀ 28 ਤਰੀਕ ਨੂੰ ਡੀਸੀ ਦਫ਼ਤਰ ਅੱਗੇ ਮੋਟਾ ਇਕੱਠ ਕਰਕੇ ਨਵੇਂ ਮੋਰਚੇ ਦਾ ਐਲਾਨ ਹੋਣ ਜਾ ਰਿਹਾ। ਇਹਦੀ ਗੱਲ ਕਹਿੰਦਾ ਫਤਿਹ ਅਰਜ਼ ਕਰਦਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਇਹ ਸਨ ਸੁਰਿੰਦਰ ਸਿੰਘ ਜੀ। ਹੁਣ ਬੇਨਤੀ ਕਰੂ ਮੈਂ ਕਰਮਜੀਤ ਸਿੰਘ ਮੈਨ, ਬੀਕੇਯੂ ਕਰਾਂਤੀਕਾਰੀ, ਉਦੋਂ ਬਾਅਦ ਦਵਿੰਦਰ ਕੌਰ ਸੂਬਾ ਆਗੂ।